ਤੇ ਤੂੰ ਵੀਡੀਓ ਬਣਾਈ ਆ ਕਿ ਤੇਰੇ ਘਰ ਵੀ ਧੀਆਂ ਭੈਣਾਂ ਹੈਗੀਆਂ ਵਾ, ਜੇ ਤੂੰ ਕਿਸੇ ਦੀ ਬਣਾ ਰਿਹਾ ਵਾ, ਤੇਰੇ ਘਰ ਨਹੀਂ ਹੈਗੀਆਂ? ਤੂੰ ਮੰਨਦਾ ਪਿਆ ਕਿ ਮੇਰੇ ਕੋਲ ਬਣੀ ਹੈ ਵੀਡੀਓ? ਕਿੰਨੀਆਂ ਵੀਡੀਓ ਬਣਾਈਆਂ ਸੀ?
ਭਾਈ, ਕੋਈ ਵੀਡੀਓ ਨਹੀਂ ਬਣਾਈ। ਭਾਜੀ ਇੱਧਰ ਮੇਰੇ ਵੱਲ ਕਰਿਓ।
ਭਾਜੀ ਹੋਲੇ ਕਹਿੰਦਾ ਕੋਈ ਵੀਡੀਓ ਨਹੀਂ। ਹਾਂਜੀ, ਇੱਕ ਮਿੰਟ।
ਭਾਜੀ, ਇਹ ਕਹਿੰਦਾ ਕੋਈ ਵੀਡੀਓ ਨਹੀਂ ਬਣਾਈ। ਇਹਦੇ ਫੋਨ 'ਚ ਕੋਈ 100 ਵੀਡੀਓ ਪਈਆਂ ਗੰਦੀਆਂ। ਕਹਿੰਦਾ ਮੇਰੀ ਪਰਸਨਲ ਆ। ਇਹਦੀ ਪਰਸਨਲ ਕਿੱਥੋਂ ਆ ਗਈਆਂ ਇੱਦਾਂ ਦੀ ਗੰਦੀ ਗੰਦੀ ਅਲੱਗ ਅਲੱਗ ਲੋਕਾਂ ਦੀ ਵੀਡੀਓ? ਇਹ ਪਤਾ ਨਹੀਂ ਕਿਹੜੇ ਗਰੁੱਪ ਇਹਨਾਂ ਦਾ ਬਣਿਆ ਨਾ।
ਭਾਜੀ, ਕੀ ਦਰਵਾਜ਼ਾ ਬੰਦ ਨਹੀਂ ਸੀ ਪੂਰਾ?
ਭਾਜੀ, ਉੱਪਰੋਂ ਖੁੱਲਾ ਵਾ।
ਉੱਪਰੋਂ ਖੁੱਲਾ ਕਿੱਦਾਂ?
ਉੱਪਰੋਂ ਜੁਆਇੰਟ ਆ ਨਾ ਸਾਡਾ ਬਾਥਰੂਮ ਉੱਪਰੋਂ, ਹਾਂ, ਉੱਪਰੋਂ ਖੁੱਲਾ।
ਅੱਛਾ, ਜੁਆਇੰਟ ਬਾਅਦ ਉੱਪਰ ਖਾਲੀ ਸੀ ਥੋੜਾ ਜਿਹਾ।
ਤੁਹਾਨੂੰ ਮੈਂ ਉਹ ਵੀ, ਹਾਂ, ਮੈਂ ਤੁਹਾਨੂੰ ਉਹ ਚੀਜ਼ ਵੀ ਦਿਖਾ ਦਾਂਗਾ ਭਾਵੇਂ।
ਤੇ ਘਰ ਦੇ ਵਿੱਚ ਕੌਣ ਕੌਣ ਮੌਜੂਦ ਸੀ ਜਿਸ ਵੇਲੇ ਵੀਡੀਓ ਬਣਾ ਰਿਹਾ ਸੀ?
ਮੈਂ, ਮੇਰਾ ਬ੍ਰਦਰ ਆ, ਮੇਰੀ ਭਾਬੀ ਹੈਗੇ ਆ।
ਤੇ ਤੁਹਾਨੂੰ ਕਿਸ ਵੇਲੇ ਪਤਾ ਲੱਗਾ?
ਹੈ, ਭਾਬੀ ਮੇਰੇ ਨਹਾ ਰਹੇ ਸੀਗੇ, ਉਹ ਕੱਪੜੇ ਪਾਉਣ ਲੱਗੇ ਨਾ, ਇੱਕ ਨਾ ਨਿਗਾਹ ਉੱਪਰ ਗਈ, ਉਹ ਰੋਲਾ ਪਾਉਣ ਲੱਗ ਪਏ।
ਵਾਈਫ ਨੇ ਦੱਸ? ਹੂੰ
ਕਹਿੰਦੇ ਮੇਰੇ ਨਾ ਕੋਈ ਕੈਮਰਾ ਵੀਡੀਓ ਬਣਾਉਂਦਾ ਪਿਆ, ਵੀਡੀਓ ਬਣਾਉਂਦਾ ਪਿਆ, ਬਾਹਰ ਆ ਕੇ ਦੇਖੋ। ਮੈਂ ਦਰਵਾਜ਼ਾ ਖੜਕਾਇਆ, ਮੈਂ ਕਿਹਾ ਭਾਈ ਬਾਹਰ ਆ, ਬਾਹਰ ਆ। ਇਹ ਬਾਹਰ ਨਹੀਂ ਆ ਰਿਹਾ।
ਨਾ ਰਿਹਾ ਮੇਰੇ ਅੱਗੇ ਆ।
ਮੈਨੂੰ ਲੱਗਾ ਇਹਨੇ ਕੁੰਡੀ ਲਾਈ ਹੋਣੀ। ਮੈਂ ਦਰਵਾਜ਼ਾ ਖੋਲ੍ਹਿਆ, ਦਰਵਾਜ਼ਾ ਖੁੱਲ੍ਹ ਗਿਆ, ਨਾਲ ਇਹਨੇ ਫੋਨ ਫੜ ਜੇਬ 'ਚ ਪਾ ਲਿਆ।
ਹੂੰ
ਹੁਣ ਤੁਸੀਂ ਕੀ ਸਟੈਪ ਲਓਗੇ?
ਭਾਈ, ਕੇਸ ਕਰਾਂਗੇ ਜੀ ਇਹ 'ਚ, ਜੋ ਬਣਦੀ ਕਾਰਵਾਈ ਇਹ ਕਰਾਂਗੇ, ਫਾਂਸੀ ਸਜ਼ਾ ਦਵਾਵਾਂਗੇ ਇਹਨੂੰ ਜੀ।
ਹੂੰ ਹੂੰ ਭਾਜੀ, ਜਿੱਦਾਂ ਤੁਸੀਂ ਅੱਜ ਤੇ ਤੁਸੀਂ ਜਿਹੜਾ ਇੱਕ ਮਿੰਟ, ਅੱਜ ਤੇ ਤੁਸੀਂ ਦੇਖ ਲਿਆ, ਚਲੋ ਫੜ ਲਿਆ, ਭਾਬੀ ਜੀ ਨੇ ਦੇਖ ਲਿਆ, ਉੱਪਰ ਛੱਤ ਤੇ ਮੋਰੇ ਹੋ, ਪਤਾ ਹੀ ਅੱਗੇ ਕਿੰਨੀਆਂ ਦੀ ਬਲੱਡ ਟੈਸਟ ਲੈਣ ਗਿਆ, ਕਿੰਨਿਆਂ ਦੀਆਂ ਧੀਆਂ ਭੈਣਾਂ ਦੀ ਵੀਡੀਓ ਬਣਾਈ ਇਹਨੇ।
ਉਦਾਂ ਨਹੀਂ ਛੱਡਾਂਗੇ ਇਹਨੂੰ ਜੀ ਅੱਜ। ਹਾਂਜੀ ਹਾਂਜੀ ਭਾਜੀ, ਉਹੀ ਕਹਿ ਰਿਹਾ ਮੈਂ, 100 ਤੋਂ ਵੱਧ ਵੀਡੀਓ ਪਈਆਂ ਇਹਦੇ ਫੋਨ 'ਚ, ਪਤਾ ਨਹੀਂ ਕਿੰਨੇ ਲੋਕਾਂ ਦੀਆਂ ਨੇ ਵੀਡੀਓ।
ਅੱਛਾ, ਤੁਸੀਂ ਦੇਖੀ ਵੀਡੀਓ?
ਹਾਂਜੀ ਭਾਜੀ, ਇਹਦੇ ਫੋਨ 'ਚ ਪਈਆਂ ਵਾ।
ਤੇ ਜਿਹੜੀ ਤੁਹਾਡੇ ਭਾਬੀ ਦੀ ਵੀਡੀਓ ਬਣਾ ਰਿਹਾ ਸੀ, ਉਹ ਵਾਲੀ ਵੀਡੀਓ ਦੇਖੀ ਨਹੀਂ?
ਉਹ ਇਹਨੇ ਰੀਸੈਂਟ ਡਿਲੀਟ ਕਰਤੀ, ਡਿਲੀਟ ਕਰਤੀ ਇਹਨੇ, ਰੀਸੈਂਟ ਤੋਂ ਵੀ ਡਿਲੀਟ ਕਰਤੀ ਇਹਨੇ।
ਹੂੰ ਨਹੀਂ, ਬਾਕੀ ਫੋਨ ਚੈੱਕ ਕੀਤਾ ਇਹਦਾ ਸਾਰਾ?
ਹਾਂਜੀ, ਹੋਰ ਵੀ ਵੀਡੀਓ ਪਈਆਂ ਇਹਦੇ ਫੋਨ 'ਚ। ਹਾਂਜੀ,
ਤੇ ਕਿੱਦਾਂ ਭਾਜੀ ਵੀ ਲੋਕ ਘਰ ਜਾਂਦੇ ਆ, ਬਲੱਡ ਟੈਸਟ ਲੈਣ ਜਾਂਦੇ, ਤੇ ਇਦਾਂ ਦਾ ਵਿਸ਼ਵਾਸ ਉੱਠਦਾ ਇਦਾਂ ਦੇ ਲੋਕਾਂ ਤੋਂ?
ਵਿਸ਼ਵਾਸ ਜੁੜਦਾ। ਆਪਾਂ ਤਾਂ ਆਨਲਾਈਨ ਕੀਤਾ ਕਿ ਚੱਲ ਅੱਜ ਕੱਲ੍ਹ ਆਨਲਾਈਨ ਜ਼ਮਾਨਾ ਹੈਗਾ, ਆਨਲਾਈਨ ਹੁੰਦਾ। ਆਪਾਂ ਅੱਗੇ ਵੀ ਬੁਲਾਇਆ, ਅੱਗੇ ਵੀ ਕਰਕੇ ਗਏ ਆ ਘਰੇ।
ਇਹ ਕਿੰਨੇ ਕੁ ਵਾਰੀ ਆਇਆ ਅੱਗੇ ਘਰ?
ਇਹ ਪਹਿਲੀ ਵਾਰੀ ਆਇਆ ਜੀ।
ਇਹ ਆਇਆ ਕਿੱਥੋਂ ਆ?
ਇਹ ਭਾਜੀ ਆਨਲਾਈਨ ਮੈਂ ਕੀਤੀ ਸੀ ਬੁੱਕ ਆਨਲਾਈਨ। ਕਹਿੰਦਾ ਮੇਰਾ ਇੱਥੇ ਆਪਣੇ ਮਕਸੂਦਾ ਵਾ ਆਫਿਸ, ਕਹਿੰਦਾ ਮੇਨ।
ਕਾਹਦਾ ਬਲੱਡ ਟੈਸਟ ਕਾਹਦਾ ਕਰਾ ਰਹੇ ਸੀ ਤੁਸੀਂ?
ਭਾਈ, ਮੈਂ ਖੂਨ ਬਲੱਡ ਟੈਸਟ ਕਰਾ ਰਿਹਾ ਸੀ ਆਪਣਾ।
ਹੂੰ
ਹਾਂਜੀ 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 ਬਲੱਡ ਟੈਸਟ ਕਰਨ ਤੋਂ ਬਾਅਦ ਇਹਨੇ ਕਿਹਾ ਮੈਂ ਬਾਥਰੂਮ ਜਾਣਾ ਵਾ,
ਇਹਨੇ ਬਲੱਡ ਟੈਸਟ ਕਰਨ ਤੋਂ ਬਾਅਦ ਗਿਆ ਬਾਥਰੂਮ ਜਾਣਾ ਮੈਂ।
ਹੂੰ
ਤੇ ਬਾਥਰੂਮ ਗਿਆ, ਨਾਲ ਹੀ 10 ਮਿੰਟ ਬਾਅਦ ਨਾਲ ਹੀ ਅੰਦਰੋਂ ਬਾਥਰੂਮ ਚੋਂ ਰੋਲਾ ਪਾਉਣ ਲੱਗ ਪਿਆ, ਮੇਰੀ ਕੋਈ ਵੀਡੀਓ ਬਣਾਉਂਦਾ ਪਿਆ ਵਾ, ਬਾਹਰ ਆਓ, ਬਾਹਰ ਆਓ।
ਹੂੰ ਹੂੰ
ਮੈਂ ਫਟਾਫਟ ਗਿਆ, ਮੈਨੂੰ ਵਾਈ, ਮੈਂ ਕਿਹਾ ਭਾਈ ਭਾਈ 10 7-10 ਮਿੰਟ।
ਕਿੰਨੀ ਕੁ ਦੇਰ ਲਾਤੀ ਇਹਨੇ ਬਾਥਰੂਮ ਤੋਂ ਬਾਹਰ ਆਉਣ?
ਤੇ ਜਿੱਦਾਂ ਮੇਰਾ ਫੋਨ ਜੋ ਇਦਾਂ ਮੈਂ ਇਹਦਾ ਫੋਨ ਖੋਇਆ ਨਾ, ਫੋਨ ਦੇ ਜਿਹੜਾ ਰੀਸੈਂਟ ਡਿਲੀਟ ਵਾਲਾ ਹੁੰਦਾ ਨਾ, ਇਹਦਾ ਫੋਨ ਮੈਂ ਗੈਲਰੀ ਖੋਲੀ, ਨਾਲ ਹੀ ਰੀਸੈਂਟ ਡਿਲੀਟ ਵਾਲਾ ਹੀ ਖੁੱਲ੍ਹਾ ਆਇਆ ਸੀ।
ਹੂੰ ਉਹ ਮੀਡੀਆ ਤੋਂ ਹੈਗੀ ਭਾਈ,
ਇਹਨੇ ਉਹਦੇ ਵਿੱਚੋਂ ਵੀ ਉਡਾਤੀ ਵੀਡੀਓ।
ਅੱਛਾ, ਇਹਨੇ ਰੀਸੈਂਟ ਤੋਂ ਵੀ ਉਠਾ ਦਿੱਤੀ।
ਰਿਕਵਰੀ ਕੀਤੀ ਜਾਵੇ ਤਾਂ ਵੀਡੀਓ ਨਿਕਲੂਗੀ ਇਹਦੀ।
ਅੱਛਾ, ਇਹ ਤਾਂ ਫਿਰ ਬਹੁਤ ਗੰਭੀਰ ਮਾਮਲਾ ਹੋ ਗਿਆ ਕਿ ਦੇਖੋ, ਤੁਹਾਡਾ ਬਲੱਡ ਟੈਸਟ ਕਰਨ ਆਇਆ ਸੀ, ਕੁਝ ਕੀ ਨਸ਼ੇ ਟੀਕਾ ਵੀ ਲਗਾ ਸਕਦਾ ਸੀ।
ਅੱਗੇ ਕਰ ਮਾੜਾ ਜਿਹਾ, ਮੇਰੇ ਭਰਾ ਹੈਲਪ ਕਰਾਇਆ ਥੋੜੀ ਜਿਹੀ।
ਹਾਂਜੀ,
ਗੁਰਦੀਪ ਭਾਈ,
ਇਹ ਤਾਂ ਫਿਰ ਰਿਸਕੀ ਕੰਮ ਹੋ ਗਿਆ ਫਿਰ ਤਾਂ।
ਕੁਛ ਵੀ ਕਰ ਸਕਦਾ ਸੀ ਇਹ। ਹਾਂਜੀ, ਕੁਛ ਵੀ ਕਰ ਸਕਦਾ ਸੀ, ਮੈਨੂੰ ਬੇਹੋਸ਼ ਕਰ ਸਕਦਾ ਸੀ, ਘਰ 'ਚ ਕੋਈ ਹੋਰ ਗਲਤ ਕੰਮ ਕਰ ਸਕਦਾ ਸੀ।
ਜੀ ਜੀ
ਇਹਦਾ ਆਪਾਂ ਇਹਨਾਂ ਨੇ ਵਿਸ਼ਵਾਸ ਕਰ ਲਿਆ ਆਨਲਾਈਨ।
ਜੀ ਬਿਲਕੁਲ।
ਹੈਗੀ ਉਹਨੂੰ ਦਿਖਾਣਾ।
ਤੇ ਜਿਹੜਾ ਦੇ ਘਰਾਂ 'ਚ ਜੈਂਟਸ ਨਹੀਂ ਹੁੰਦੇ, ਇਕੱਲੀ ਲੇਡੀਜ਼ ਹੁੰਦੀ, ਉਹ ਤਾਂ ਫਿਰ ਬਹੁਤ ਰਿਸਕ ਮੋਡ ਤੇ ਆ ਗਈ ਹੈ।
ਬਿਲਕੁਲ ਜੀ ਬਿਲਕੁਲ, ਮੈਂ ਹੀ ਕਹਿਣਾ ਅੱਜ ਇਹੀ ਸਿੱਖਿਆ ਕਿ ਆਨਲਾਈਨ ਨਾ ਕਰੋ ਕੁਝ ਵੀ, ਨਾ ਬੁਲਾਓ।
ਹੂੰ ਹੂੰ ਤੇ ਭਾਜੀ, ਕੀ ਕਹਿਣਾ ਚਾਹੁੰਦੇ ਹੋ ਇਦਾਂ ਦੇ ਲੋਕ ਜਿਹੜੇ ਲੋਕਾਂ ਦੇ ਘਰਾਂ ਤੇ ਜਾ ਕੇ ਜਿਹੜੇ ਇਦਾਂ ਦੇ ਗਲਤ ਕੰਮ ਕਰਦੇ ਜਾ ਕੇ ਹੈ, ਬਦਨਾਮ ਕਰਦੇ ਜਿਹੜੇ ਲੋਕਾਂ ਹਸਪੀਟਲਾਂ ਨੂੰ ਵੀ ਬਦਨਾਮ ਕਰਦੇ ਇਦਾਂ ਦੇ ਲੋਕ?
ਭਾਜੀ, ਮੈਂ ਇਹੀ ਕਹਿਣਾ ਚਾਹੁੰਦਾ, ਇੱਕ ਬੰਦੇ ਕਰਕੇ ਪੂਰੀ ਦੁਨੀਆ ਬਦਨਾਮ ਹੋ ਰਹੀ ਆ।
ਹੂੰ
ਇਦਾਂ ਦੇ ਲੋਕਾਂ ਨੂੰ ਸਰਕਾਰ ਸਿੱਧਾ ਫਾਂਸੀ ਦੀ ਸਜ਼ਾ ਦੇਵੇ ਤਾਂ ਲੋਕ ਕੁਝ ਅੱਗੇ ਕਦਮ ਚੱਕਣ ਤੋਂ ਪਹਿਲੇ ਸੋਚਣ।
ਭਾਜੀ, ਹੋਰ ਕੀ ਦਿਖਾ ਰਹੇ ਸੀ ਤੁਸੀਂ ਬੈਗ ਦੇ ਵਿੱਚ? ਬੈਗ
ਭਾਜੀ, ਇਹਦਾ ਬੈਗ ਆ, ਬੈਗ 'ਚ ਬਸ ਇਹਦਾ ਸਮਾਨ ਸਮੂਨ ਹੈਗਾ ਵਾ, ਬਸ ਹੋਰ ਕੁਝ ਵੀ ਨਹੀਂ।
ਮਤਲਬ ਕਿ ਆਹ ਵੈ ਏਜੰਸੀ ਕਿਹੜੀ ਕੰਪਨੀ, ਨਾਂ ਦੱਸ ਦਿਓ ਇੱਕ ਵਾਰੀ।
ਆਹ ਕੰਪਨੀ ਹੈ ਜੀ। ਭਾਜੀ, ਹੈਲਥ ਕੇਅਰ ਕਰਕੇ ਇੱਦਾਂ ਕੁਝ ਕੰਪਨੀ ਹੈ ਜੀ।
ਭਾਈ, ਕਿਉਂ ਇਹ ਚੀਜ਼ ਕਿਉਂ ਕਰਦੇ ਤੁਸੀਂ, ਇਦਾਂ ਦੇ ਕੰਮ ਕਿਉਂ ਕਰਦੇ ਭਾਜੀ ਤੁਸੀਂ ਇਦਾਂ ਦੇ? ਇੱਕ ਪਾਸੇ ਤੁਸੀਂ ਕਹਿੰਦੇ ਮੈਂ ਬਣਾਈ ਨਹੀਂ ਹੈ, ਇੱਕ ਪਾਸੇ ਕਹਿੰਦੇ ਮੈਂ ਬਣਾਈ ਹੈ, ਮੈਂ ਗਲਤੀ ਮੰਨਦੇ ਆ ਕਿ ਮੈਂ ਡਿਲੀਟ ਕਰ ਦਿੱਤੀ ਹੈ।
ਮੰਨਿਆ ਭਾਈ, ਮੰਨਿਆ, ਰਾਮ ਦਾ ਮੰਨਿਆ ਪਹਿਲੇ।
ਹੂੰ ਹੂੰ। ਅੱਛਾ, ਬਣਾਈ ਸੀ? ਕਿੰਨੀਆਂ ਬਣਾਈ? ਇੱਕੋ ਬਣਾਈ ਸੀ? ਹੂੰ। ਭਾਜੀ ਮੰਨਦੇ ਆ ਜੀ, ਉਹ ਗਲਤੀ ਹੋ ਗਈ।
ਭਾਜੀ ਮੰਨ ਰਿਹਾ ਹੋ, ਮੈਂ ਆਪ ਕਹਿ ਰਿਹਾ ਜਿਹੜੇ ਫੋਨ 'ਚ ਇੰਨਾ ਗੰਦ ਨਿਕਲਿਆ ਪਤਾ ਨਹੀਂ ਕਿੰਨੇ।
ਤੇ ਭਾਜੀ ਕਿੱਦਾਂ ਦੇ ਦਿਓ ਲਿਆ ਹੁਸ਼ਿਆਰਪੁਰ ਦੇ ਵਿੱਚ ਇਹ ਕਾਂਡ ਘਟਿਆ, ਇੰਨੀ ਬੱਚੇ ਦੇ ਨਾਲ ਮਾੜੀ ਘਟਨਾ ਹੋਈ ਹੈ ਤੇ ਇਦਾਂ ਦੇ ਲੋਕ ਦੇਖੋ ਗਲਤ ਕੰਮ ਕਰਦੇ, ਪੂਰੇ ਪੰਜਾਬ ਨੂੰ ਜਿਹੜਾ ਦੇਸ਼ ਨੂੰ ਮਾੜਾ ਕਰ।
ਭਾਜੀ ਮੈਂ ਉਹੀ ਕਹਿ ਰਿਹਾ ਕਿ ਆਨਲਾਈਨ ਭਰੋਸਾ ਨਾ ਕਰੋ, ਘਰੇ ਕਿਸੇ ਨੂੰ ਵੀ ਨਾ ਬੁਲਾਓ। ਇਹਦਾ ਆਪਾਂ ਬੁਲਾ ਲਿਆ ਕਿ ਚੱਲ ਆਨਲਾਈਨ ਜ਼ਮਾਨਾ ਹੈਗਾ, ਘਰੇ ਬੈਠੇ ਹੋ ਜਾਊਗਾ ਟੈਸਟ, ਇੰਨਾ ਟਾਈਮ ਨਹੀਂ ਹੁੰਦਾ।
ਬਿਲਕੁਲ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ
ਭਾਈ ਮੇਰਾ ਨਾਮ ਅਸ਼ੀਸ਼ ਹੈ ਜੀ,
ਜੀ। ਮਾਲੂਮ ਹੋਇਆ ਕਿ ਤੁਹਾਡੀ ਵੀਡੀਓ ਬਣਾ ਰਿਹਾ ਸੀ ਅਸੀਂ।
ਭਾਜੀ, ਮੈਂ ਬਾਥਰੂਮ 'ਚ ਨਹਾ ਰਹੀ ਸੀ, ਇੱਕਦਮ ਮੇਰੀ ਨਜ਼ਰ ਉੱਪਰ ਗਈ, ਇਹ ਵੀਡੀਓ ਬਣਾ ਰਿਹਾ ਤਾਂ ਮੈਂ ਰੌਲਾ ਪਾਇਆ, इनके पैर में चोट है, ये निकल नहीं पाए।
ਹੂੰ
ਭਾਜੀ ਨੇ ਬੋਲਿਆ ਹਾਂਜੀ। ਮੈਂ ਕਿਹਾ ਕੋਈ ਵੀਡੀਓ ਬਣਾ ਰਿਹਾ ਹੈ।
ਹੂੰ ਹੂੰ
ਇਹ ਨਾਲ ਹੀ ਨਹੀਂ ਫੋਟੋ ਡਿਲੀਟ ਕਰਤੀ ਹੈ, ਨਾਲ ਹੀ ਇਹ ਬਾਹਰ ਨਾ ਆਇਆ ਵਾਸ਼ਰੂਮ।
ਹੂੰ।
ਕਿੰਨੀ ਦੇਰ ਬਾਅਦ ਇਹ ਵਾਸ਼ਰੂਮ ਤੇ ਲੰਦਾ, ਨਾਲੇ ਇਹਨੀ ਪੈਰੀ ਹੱਥ ਲਾਇਆ ਕਿ ਮੇਰੇ ਤੇ ਗਲਤੀ ਹੋ ਗਈ, ਮੈਨੂੰ ਮਾਫ
ਅੱਛਾ, ਤੁਹਾਡੇ ਨਾਲ ਬਾਹਰ ਤੁਸੀਂ ਜਦੋਂ ਨਿਕਲੇ ਹੋ, ਤੁਹਾਡੇ ਪੈਰੀ ਹੱਥ ਲਾਉਣ ਲੱਗ ਗਿਆ।
ਹਾਂ, ਕਿ ਮੇਰੇ ਤੇ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਮੈਨੂੰ ਜਾਣ ਦਿਓ। ਇਹ ਤਾਂ ਅਸੀਂ ਪਕੜ ਕੇ ਰੱਖਾ ਹੋਇਆ, ਇਹ ਨਹੀਂ ਪਤਾ ਕਿਸ ਕਿਸ ਜਨਾਨੀ ਦੀ ਕਿੱਦਾਂ ਕਿੱਦਾਂ ਫੋਟੋ ਬਣਾਈ ਹੋਈ ਹੈ।
ਹੂੰ ਹੂੰ। ਤੇ ਮੈਡਮ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਵਿਸ਼ਵਾਸ ਕਰਨਾ ਚਾਹੀਦਾ ਇੱਦਾਂ ਦੇ ਲੋਕਾਂ ਤੇ ਜਿਹੜੇ ਘਰ ਆਨਲਾਈਨ ਜਿਹੜਾ?
ਮੇਰੀ ਅਪੀਲ ਇਹੀ ਇਹਨੂੰ ਕੰਮ ਤੇ ਨਹੀਂ ਕੱਢਿਆ ਜਾਵੇ, ਨਾਲੇ ਇਹਨੂੰ ਸਜ਼ਾ ਮਿਲੇ। ਪਤਾ ਨਹੀਂ ਕਿਸ ਕਿਸ ਜਨਾਨੀ ਨਾਲ ਇਹਨੇ ਕਿਆ ਗਲਤ ਕੀਤਾ।
ਹੂੰ। ਕਹਿੰਦੇ ਹੱਲੇ ਵੀ ਵੀਡੀਓ ਵਗੈਰਾ ਕਾਫੀ ਹੈਗੀ ਹੈ, 100 ਵੀਡੀਓ ਹੋਰ ਵੀ ਹੈਗੀਆਂ ਉਹਦੀਆਂ।
ਹਾਂ, ਹੈਗੀ ਇਹਦੇ ਫੋਨ।
ਅੱਛਾ, ਦੇਖੀਆਂ ਤੁਸੀਂ?
ਹਾਂ, ਫੋਨ ਚੈੱਕ ਕੀਤਾ ਅਸੀਂ, ਆਪਣਾ ਫੋਨ ਦੇਣਾ ਨਾ, ਇਹਨੂੰ ਸਜ਼ਾ ਮਿਲੇਗੀ।
ਤੇ ਮੈਡਮ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਲਿਆ ਫੋਨ ਆਪਣਾ ਜਿਹੜਾ ਕਿ ਉਹਨਾਂ ਦੇ ਜਿਹੜਾ ਫੋਨ ਦੇ ਵਿੱਚ ਹੱਲੇ ਨਾ ਵੀਡੀਓ ਹੋਵੇ ਕਿਤੇ?
ਉਸਨੇ ਡਿਲੀਟ ਕਰਤੀ।
ਨਹੀਂ, ਹੋਰ ਵੀ ਐਪ ਹੁੰਦੇ ਉਸ 'ਚ ਨਾ ਚੱਲ ਗਈਆਂ ਹੋਵੇ।
ਉਹ ਤਾਂ ਅਸੀਂ ਚੈੱਕ ਕਰਾ ਲੈਣਾ ਫੋਨ।
ਉਹ ਤਾਂ ਸਰ ਹੁਣ ਸਾਨੂੰ ਪਤਾ ਨਹੀਂ ਹੈਗਾ, ਉਹ ਤਾਂ ਹੁਣ ਪੁਲਿਸ ਆਊਗੀ, ਆਪਾਂ ਚੈਕਿੰਗ ਕਰਾਵਾਂਗੇ ਸਾਰਾ।
ਹੂੰ। ਅੱਗੇ ਭਾਜੀ ਕਿੱਦਾਂ ਦੇਖਦੇ ਹੋ ਕਿ ਲੋਕ ਇਦਾਂ ਦੇ, ਦੇਖੋ ਹਲੇ ਹੁਸ਼ਿਆਰਪੁਰ ਦੇ ਵਿੱਚ ਛੋਟੇ ਬੱਚੇ ਨਾਲ ਤਾਂ ਇਹ ਘਟਨਾ ਹੋਈ ਹੈ ਤੇ ਅੱਜ ਲੋਕ ਇਦਾਂ ਦੇ ਕੰਮ ਕਰ ਰਹੇ ਆ, ਇਹ ਬਦਨਾਮ ਕਰ ਰਹੇ ਲੋਕਾਂ ਨੂੰ, ਸਾਰਿਆਂ ਨੂੰ, ਦੇਸ਼ ਭਰ ਨੂੰ।
ਭਾਈ ਕਹਿੰਦੇ ਭਾਈ ਪੂਰੀ ਤਰ੍ਹਾਂ ਬਦਨਾਮ ਕਰ ਰਹੇ। ਇੱਕ ਬੰਦਾ ਗਲਤੀ ਕਰਦਾ ਵਾ, ਪੂਰਾ ਵਿਸ਼ਵਾਸ ਉੱਠ ਜਾਣਾ ਆਨਲਾਈਨ ਤੇ। ਹੁਣ ਅੱਜ ਕੌਣ, ਸਾਡਾ ਤਾਂ ਵਿਸ਼ਵਾਸ ਉੱਠ ਗਿਆ, 36 ਲੋਕ ਦੇਖੂਗੇ, ਉਹਨਾਂ ਦਾ ਵਿਸ਼ਵਾਸ, ਆਨਲਾਈਨ ਕੌਣ ਮੰਗਾਏਗਾ?
ਨਾਲੇ ਭਾਜੀ ਇਹਦਾ ਕੀ ਜਾਣਾ ਹੈ, ਜਨਾਨੀ ਦੀ ਬਦਨਾਮੀ, ਜਨਾਨੀ ਅਸੀਂ ਤਾਂ ਕਿਤੇ ਮੂੰਹ ਦੇਣ ਲਾਇਕ ਨਹੀਂ ਰਹਿਣਾ ਸੀ।
ਅੱਗੇ ਅੱਗੇ ਅੱਗੇ।
ਇਨੀ ਗਲਤ ਕੰਮ ਕਰਦਾ, ਇਨੀ ਤਾਂ ਚੱਲਣਾ
ਇਹਨੇ ਤਾਂ ਵੀਡੀਓ ਬਣਾ ਕੇ ਚੱਲ ਜਾਣਾ।
ਪਤਾ ਨਹੀਂ ਕਿੰਨੀਆਂ ਕੁ ਵੀਡੀਓ ਬਣਾ ਕੇ ਅਸ਼ਲੀਲ ਜਿਹੜੀ ਉਹਨੇ ਡਿਲੀਟ ਲੋਕਾਂ ਦੇ ਵਾਇਰਲ ਕੀਤੀਆਂ ਹੋਣਗੀਆਂ।
ਜਾਣਾ ਥਾ। ਹਾਂ, ਪਤਾ ਨਹੀਂ ਕਿਹੜੀ ਜਨਾਨੀ ਹੈ ਜਿਹਦੀ ਵਿਚਾਰੀ ਦੀ ਕਿੰਨੀ ਜ਼ਿੰਦਗੀਆਂ ਬਰਬਾਦ ਕੀਤੀ ਹੋਣੀ ਹੈ, ਨਹੀਂ ਕਿੰਨਾ ਜਿਨ੍ਹਾਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਕਿ ਸਾਡੀ ਵੀਡੀਓ ਬਣੀ।
ਹੂੰ
ਉਹਦਾ ਅਚਾਨਕ ਮੈਂ ਦੇਖ ਲਿਆ, ਉਹ ਤਾਂ ਅੱਛਾ ਹੋਇਆ ਕਿ ਮੈਂ ਦੇਖ ਲਿਆ, ਨਹੀਂ ਦੇਖਦੀ ਤਾਂ ਮੇਰੇ ਨਾਲ ਵੀ ਨਹੀਂ ਕਿਆ ਕਰਨਾ ਕਿ ਨਹੀਂ ਪਤਾ ਥੋੜੀ ਹੈ।
ਹੂੰ ਹੂੰ ਹੂੰ।
ਇਹ ਜੇ ਬੰਦਿਆਂ ਨਾਲ ਪੂਰੀ ਦੁਨੀਆ ਬਦਨਾਮ ਹੈ ਔਰ ਲੇਡੀਜ਼ ਅਨਸੇਫ ਹੈ ਹਰ ਤਰਫ ਸੇ।
ਮੌਕੇ ਤੇ ਪੁਲਿਸ ਪਹੁੰਚ ਚੁੱਕੀ ਉਸ ਜਗ੍ਹਾ ਦੇ ਉੱਤੇ ਸ਼ਿਵਨਗਰ ਦੇ ਵਿੱਚ, ਜਿੱਥੇ ਇੱਕ ਵਿਅਕਤੀ ਜਿਹੜਾ ਬਲੱਡ ਟੈਸਟ ਲੈਣ ਆਇਆ ਸੀ ਇੱਕ ਬੰਦੇ ਦਾ ਘਰ ਦੇ ਵਿੱਚ। ਤੇ ਇਹ ਦੇਖੋ ਮੈਡਮ ਖੜੇ, ਇਹਨਾਂ ਦੀ ਜਿਹੜੀ ਵੀਡੀਓ ਬਣਾ ਰਿਹਾ ਸੀ ਵਾਸ਼ਰੂਮ ਦੇ ਵਿੱਚ ਤੇ ਮੌਕੇ ਤੇ ਆਪਣੀ ਗਲਤੀ ਮੰਨ ਰਿਹਾ ਇਸ ਇਲਾਕੇ ਦੇ ਵਿੱਚ ਜੀ। ਭਾਜੀ ਪਹਿਲੇ ਕਹਿੰਦਾ ਨਹੀਂ ਬਣਾਈ, ਕਦੀ ਕਹਿੰਦਾ ਬਣਾਈ ਹੈ, ਡਿਲੀਟ ਕੀਤੀ ਹੈ, ਇਦਾਂ ਕਿਉਂ ਕਰ ਰਿਹਾ ਫਿਰ ਉਹ?
ਭਾਈ ਇਹ ਤਾਂ ਹੁਣ ਇਹ ਦੱਸ ਸਕਦਾ, ਪੈਰੀ ਹੱਥ ਵੀ ਇਹਨੇ ਲਾਏ, ਉੱਪਰ ਮਾਫੀਆਂ ਮੰਗ ਰਿਹਾ, ਛੱਡ ਦੋ ਮੈਨੂੰ, ਜਾਣ ਦੋ।
ਕਿਉਂਕਿ ਪੈਰੀ ਹੱਥ ਵੀ ਕਹਿ ਰਹੇ ਲਾ ਰਿਹਾ ਸੀ ਕਹਿੰਦਾ।
ਨੀਚੇ ਬੜੀ ਮੁਸ਼ਕਲ ਆਂਦਾ, ਨੀਚੇ ਨਹੀਂ ਆ ਰਿਹਾ ਸੀਗਾ, ਘਰੋਂ ਬਾਹਰ ਹੀ ਨਹੀਂ ਆ ਰਿਹਾ ਸੀਗਾ।
ਅੱਗੇ। ਹੂੰ
ਹੁਣ ਵੀ ਇੱਥੇ ਆਏ ਆ ਤਾਂ ਉਹਨਾਂ ਸਾਹਮਣੇ ਵੀ ਇਹਨੇ ਪਹਿਲੇ ਮੰਨਿਆ ਵਾ, ਫੇਰ ਮੁੱਕਰੀ ਜਾ ਰਿਹਾ, ਮੰਨ ਰਿਹਾ, ਮੁੱਕਰ ਰਿਹਾ ਬਾਰ-ਬਾਰ।
ਹੂੰ।
ਤਾਂ ਅਸੀਂ ਇਹ ਟੈਕਨੀਕਲੀ ਗੱਲ ਕਰੀਏ, ਜਿਹੜਾ ਡਾਟਾ ਡਿਲੀਟ ਕਰ ਚੁੱਕਾ ਉਹ ਰਿਕਵਰ ਵੀ ਹੋ ਸਕਦਾ ਵਾ?
ਅੱਗੇ ਅੱਗੇ ਕਰਿਓ,
ਹੋ ਸਕਦਾ ਸਰ, ਪੁਲਿਸ ਸਾਰਾ ਕੁਛ ਹੋ ਸਕਦਾ, ਸਭ
ਸਾਰਾ ਕੁਝ ਹੋ ਸਕਦਾ।
ਕਿਉਂਕਿ ਬੈਕ ਤੇ ਆ ਹੀ ਸਕਦਾ ਭਾਜੀ ਉਹਦਾ ਵੀ।
ਕੁਝ ਹੋ ਸਕਦਾ ਜੀ, ਸਭ ਕੁਝ ਆ ਸਕਦਾ,
ਤੇ ਜੇ ਰਿਕਵਰ ਕੀਤਾ ਜਾਵੇ, ਹੋਰ ਵੀ ਲੇਡੀਜ਼ ਵੀ ਨਿਕਲੂਗੀਆਂ ਲੱਗਦਾ ਜੀ।
ਸਭ ਕੁਝ ਨਿਕਲੇਗਾ ਸਰ, ਸਭ ਕੁਝ ਨਿਕਲੇਗਾ। ਉਹਦੇ ਫੋਨ 'ਚ ਅਜੇ ਵੀ ਬਹੁਤ ਕੁਝ ਹੈਗਾ, ਫੋਨ ਦੇਖ ਲਓ ਉਹਦਾ, ਸਭ ਕੁਝ ਮਿਲੇਗਾ ਉਹਦੇ ਫੋਨ 'ਚ।
ਹੂੰ।
ਜੀ।
ਇੱਕ ਵਾਰ ਇਹਨਾਂ ਨੂੰ ਮਾਮਲਾ ਦੱਸ ਦਿਓ।
ਮਾਮਲਾ ਦੱਸ ਉਹਨਾਂ ਨੂੰ। ਬਿਲਕੁਲ ਪਰਿਵਾਰ ਜਿਹੜਾ ਹੁਣ ਮਾਮਲਾ ਜਿਹੜਾ ਪੁਲਿਸ ਨੂੰ ਦੱਸ ਰਿਹਾ, ਜਿਹੜਾ ਮੌਕੇ ਤੇ ਡਿਊਟੀ ਅਫਸਰ ਪਹੁੰਚੇ ਆ।
ਬਲੱਡ ਟੈਸਟ ਵਾਸਤੇ
ਇੱਧਰ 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 ਇੱਧਰ।
ਤੇ ਸਾਡਾ ਵਾਸ਼ਰੂਮ ਟੋਇਲਟ ਅਲੱਗ ਹੈਗਾ ਤੇ ਉਹ ਅਲੱਗ ਹੈਗਾ, ਵਿੱਚ ਦੀਵਾਰ ਹੈਗੀ ਹੈ ਤੇ ਇਹ ਦੀਵਾਰ ਦੇ ਨਾਲ ਜਾ ਕੇ ਵੀਡੀਓ ਬਣਾ ਰਹੇ ਨੇ, ਬੈਠ ਬਣਾ ਰਹੇ ਤੇ ਉਹਨਾਂ ਨੇ ਇੱਕਦਮ ਮੇਰਾ
ਇੱਥੇ ਬੰਦਾ ਲਾਈਵ ਚ ਜ਼ੀਰੋ ਹੀ ਹੈ।
ਜਿਹਦਾ ਕਿਤੇ ਨੈਟਵਰਕ ਕਰਕੇ ਨਹੀਂ ਆਉਂਦਾ।
ਬਿਲਕੁਲ ਖੜਾ ਕਰਦਾ ਉਹ ਕਹਿੰਦੇ ਕਿ ਇੱਧਰ ਤੋਂ ਕੋਈ ਮੇਰੀ ਵੀਡੀਓ ਬਣਾ ਰਿਹਾ ਤੇ
ਸੋ ਕਲੈਕਸ਼ਨ ਹੈ,
ਕੋਈ ਨਹੀਂ।
ਦਰਵਾਜ਼ਾ ਖੋਲ੍ਹਿਆ, ਤੇ ਇਹ ਫੋਨ ਉੱਧਰ ਨੂੰ ਕਰਕੇ ਫੋਨ ਤੋਂ ਉੱਪਰ
ਮੈਨੂੰ ਅੱਗੇ ਕਦੀ ਆਇਆ ਸੀ ਘਰ ਵਿੱਚ ਆ ਕਦੀ ਇਹ?
ਨਹੀਂ, ਇੱਦਾਂ ਕਦੀ ਨਹੀਂ ਆਇਆ, ਅਸੀਂ ਕਦੀ ਨਹੀਂ ਬੁਲਾਇਆ।
ਨਹੀਂ, ਤੁਸੀਂ ਇੱਦਾਂ ਅੱਗੇ ਵੀ ਆਨਲਾਈਨ ਬੁਲਾਉਂਦੇ ਰਹੇ ਹੋ ਇਹਨਾਂ ਨੂੰ?
ਨਹੀਂ, ਅਸੀਂ ਪਹਿਲੀ ਵਾਰ ਬੁਲਾਇਆ।
ਤੇ ਆਨਲਾਈਨ ਤੁਸੀਂ ਕਿੱਦਾਂ ਇਹਨੂੰ ਬੁਲਾਇਆ, ਕਿੱਦਾਂ ਕਿਸ ਤਰੀਕੇ ਭਾਈ ਨੇ ਬੁਲਾਇਆ ਇਹਨੂੰ?
ਐਪ ਨਾਲੋਂ ਬੁਲਾਇਆ ਉਹਨਾਂ ਨੂੰ।
ਅੱਛਾ, ਐਪ ਸੀ, ਕਿਹੜੀ ਐਪ ਸੀ ਉਹ?
ਪਤਾ ਨਹੀਂ ਉਹਦਾ, ਉਹਨਾਂ ਨੂੰ ਪਤਾ ਹੋਣਾ ਐਪ ਨਾਲ।
ਤੇ ਬਲੱਡ ਟੈਸਟ ਕਾਰਾ ਕਰਵਾ ਰਹੇ ਸੀ?
ਅੱਗੇ ਕਿੰਨੀ ਵਾਰੀ ਆ ਚੁੱਕਾ ਹੈ ਵਿਅਕਤੀ, ਕਿੰਨੀ ਵਾਰੀ ਉਹਦਾ ਆ ਚੁੱਕਾ ਅੱਗੇ ਤੁਹਾਡੇ ਘਰ?
ਅੱਗੇ
ਪਹਿਲੀ ਵਾਰ ਆਇਆ।
ਪਹਿਲੀ ਵਾਰੀ ਆਇਆ ਬਲੱਡ ਟੈਸਟ ਕਰਨ, ਮਤਲਬ ਪਹਿਲੀ ਵਾਰੀ ਕਮਰੇ 'ਚ ਬੁਲਾਇਆ ਬੰਦਾ ਕਿ ਅੱਗੇ ਵੀ ਬੁਲਾਉਂਦੇ ਰਹਿੰਦੇ ਹੋ ਕੋਈ ਨਾ ਕੋਈ?
ਮੈਂ ਆਉਂਦਾ ਮੈਂ ਆਉਂਦਾ ਪਿਆ, ਮੈਂ ਨਹੀਂ ਆਉਣਾ ਚਾਹੀਦਾ ਇੱਧਰ ਇੱਦਾਂ ਇੱਦਾਂ।
ਨਹੀਂ, ਪਹਿਲੀ ਵਾਰ ਹੀ ਬੁਲਾਇਆ ਇੱਧਰ, ਪਹਿਲੀ ਵਾਰ।
ਪਹਿਲੀ ਵਾਰੀ ਬੁਲਾਇਆ ਤੇ ਪਹਿਲੀ ਵਾਰੀ ਇਹ ਕੰਮ ਹੋ ਗਿਆ।
ਹਾਂਜੀ।
ਮਤਲਬ ਹੁਣ ਅੱਜ ਕੱਲ੍ਹ ਉਹ ਟਾਈਮ ਨਹੀਂ ਹੈਗਾ ਹੁਣ
ਅੱਗੇ ਅੱਗੇ ਅੱਗੇ
ਕਿਸੇ ਨੇ ਨਹੀਂ, ਉਹ ਤਾਂ ਬਿਲਕੁਲ ਵਿਸ਼ਵਾਸ ਨਹੀਂ ਰਿਹਾ ਬੁਲਾਉਣ ਦਾ ਏਦਾਂ ਦਾ ਬੰਦਿਆਂ ਨੂੰ।
ਕਿਸੇ ਨੂੰ ਘਰ ਬੁਲਾ।
ਉਹ ਮੇਰਾ ਫੋਨ ਆ ਰਿਹਾ ਅੱਗੇ, ਹੋਰ ਅੱਗੇ ਕਰਨਾ, ਡਰਦਾ ਕਿਉਂ ਪਿਆ?
ਏਦਾਂ ਗੰਦ ਪਾਉਣ ਨਾਲੋਂ ਤਾਂ ਬਿਲਕੁਲ ਇਹਦੇ ਨਾਲ ਤਾਂ ਆਪੇ ਬਾਹਰ ਜਾ ਕੇ ਕਰਾ ਲਓ।
ਆਪਣੇ ਦਾ ਬਣਾਉਣਾ ਮੈਂ।
ਅਸੀਂ ਤਾਂ ਟਰਸਟ ਕਰਕੇ ਇਹਨੂੰ ਭੇਜਤਾ, ਸਾਨੂੰ ਕੀ ਪਤਾ ਇਹਨੇ ਗੰਦ ਪਾਉਣਾ ਏਦਾਂ।
ਸੋ ਜਿਹੜੇ ਲੋਕ ਫਲੈਟ ਵਿੱਚ ਰਹਿੰਦੇ ਆ,
ਤੁਹਾਨੂੰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿੱਥੇ ਭਾਰੀ ਜਿਹੜਾ ਕਿ ਹੰਗਾਮਾ ਹੋ ਰਿਹਾ ਹੈ।
ਆ ਜਾ ਆ ਜਾ। ਮੌਕੇ ਤੇ ਹੋਰ ਲੋਕ ਵੀ ਖੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ ਕਿੱਦਾਂ ਦੇਖਦੇ ਹੋ ਕਿ ਇਹ ਲੋਕ ਇਦਾਂ ਦੇ ਕੰਮ ਕਰਦੇ, ਵਿਸ਼ਵਾਸ ਉਠਾ ਰਹੇ ਆਪਣੇ, ਜਿਹੜਾ ਆਨਲਾਈਨ ਵਾਲਿਆਂ ਤੇ ਵੀ ਹੋਣਾ ਹੈ?
ਭਾਈ, ਬਹੁਤ ਮੰਦਭਾਗੀ ਗੱਲ ਹੈ ਵੀ ਸਾਰੇ ਆਪਣੇ ਧੀਆਂ ਭੈਣਾਂ ਵਾਲੇ, ਇਹ ਵੀ ਆਪਣੀ ਉਹਦੀ ਭੈਣ ਵੀ ਹੋਊਗੀ ਕੋਈ ਨਾ ਕੋਈ।
ਉਹੀ ਤੇ ਆਪਾਂ ਗੱਲ ਕੀਤੀ ਆ ਕੇ ਭਾਜੀ, ਜੇ ਤੁਹਾਡੇ ਘਰੇ ਹੈ ਤੇ ਉਹਨਾਂ ਘਰੇ ਵੀ ਇਹ ਧੀਆਂ ਭੈਣਾਂ ਹੈਗੀਆਂ।
ਜੇ ਅਸੀਂ ਆਪਾਂ ਉਹਦੀਆਂ ਭੈਣਾਂ ਦੀ ਵੀਡੀਓ ਬਣਾ ਕੇ ਵੀਡੀਓ ਪਾ ਕੇ ਕਰੀਏ ਤੇ ਕੱਲ ਨੂੰ ਸੁਸਾਈਡ ਕਰ ਲਿਓ।
ਬਿਲਕੁਲ ਮੌਕੇ ਤੇ ਜਿਹੜਾ ਪੁਲਿਸ ਲੈ ਕੇ ਜਾ ਰਹੀ ਉਹ ਵਿਅਕਤੀ ਨੂੰ। ਗੱਲਬਾਤ ਕਰੀਏ ਜੀ ਆਪ ਜੀ, ਆਪ ਜੀ।
ਤੁਮ ਕਹਿੰਦੇ ਜਾਓ।
ਹਾਂਜੀ ਸਰ, ਥੋੜਾ ਮਾਮਲਾ ਦੱਸ ਦਿਓ ਆ ਕੇ।
ਸਰ, ਇਹ ਤੁਹਾਡਾ ਵਾਕਫ
2 ਮਿੰਟ
ਜਵਾਬ ਦੇ ਕੇ ਜਾਓ ਨਾ ਸਰ, ਤੁਹਾਡੇ ਨਾਲ ਗੱਲਬਾਤ ਕਰ ਰਹੇ ਹੋ, ਜਵਾਬ ਜੇ ਤਾਂ ਤੁਹਾਡਾ ਵਾਕਫ ਹੈ ਤਾਂ ਤੁਸੀਂ ਤਾਂ ਸਪੋਰਟ ਕਰ ਰਹੇ ਹੋ।
ਅੱਗੇ ਕਰ।
ਹਾਂ ਹਾਂ,
ਤੁਸੀਂ ਤੇ ਗੱਲਬਾਤ ਹੀ ਨਹੀਂ ਸੁਣੀ ਉਹਨਾਂ ਦੀ।
ਥਾਣੇ ਦੇ ਬੰਦੇ ਬੁਲਾਓ ਥਾਣੇ ਦੇ।
ਰੋਡ ਦਾ ਪਹਿਲਾਂ ਬੱਚਾ ਲਾਉਣ ਦੋ
ਹਾਂ, ਉਹ ਇੱਥੇ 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 ਹੀ ਬਿਆਨ ਤਾਂ ਲਿਖੋ ਉਹਨਾਂ ਦੇ।
ਨਹੀਂ, ਤੁਸੀਂ ਪਰਿਵਾਰ ਨੂੰ ਬਿਆਨ ਤੇ ਹੱਥੇ ਤੁਸੀਂ ਲਈ ਨਹੀਂ ਤੇ ਉਦੋਂ ਤੁਹਾਨੂੰ ਹੱਥ ਪਾ ਕੇ ਲੈ ਕੇ ਜਾ ਰਹੇ ਸੀ ਉਹਨਾਂ ਨੂੰ।
ਬਰੀਫ ਕਰੋ ਨਾ ਤੁਸੀਂ ਗੱਲਬਾਤ, ਤੁਸੀਂ ਤਾਂ ਮੀਡੀਆ ਨਾਲ ਗੱਲ ਹੀ ਨਹੀਂ ਕੀਤੀ।
ਦੇਖ ਸਕਦੇ ਹੋ।
ਇਦਾਂ ਤੁਹਾਡੇ ਤਾਂ ਤੁਹਾਡਾ ਆਪਣਾ ਵਾਕਫ ਹੈ, ਤੁਹਾਡਾ
ਤੁਸੀਂ ਮੀਡੀਆ
ਸਰ, ਕੀ ਹੈ, ਕੀ ਮਾਮਲਾ ਕੀ ਹੈ?
ਰਿਸ਼ਤੇਦਾਰ ਹੈ।
ਮੈਂ ਆ ਰਿਹਾ ਉਹਦਾ ਯਾਰ, ਮੈਂ
ਮਾਮਲਾ ਕੀ ਹੈ ਸਰ? ਸਰ, ਇੱਕ ਵਾਰੀ ਬਰੀਫ ਕਰ ਦਿਓ।
ਕੀ ਮਾਮਲਾ ਕੀ?
ਇੱਧਰ ਲਿਆ ਪਾਪਾ ਜੀ।
ਅੱਗੇ ਆ ਇਧਰ ਘੁੰਮ।
ਤੁਸੀਂ ਬਿਆਨ ਤੇ ਦੇ ਦੋ ਨਾ, ਤੁਸੀਂ ਮੌਕੇ ਤੁਸੀਂ ਗੱਲ ਤੇ ਕਰਦੇ ਨਹੀਂ ਪਏ, ਤੁਸੀਂ ਤਾਂ
ਚੌਕੀ ਲੈ ਕੇ ਜਾਣਾ, ਤੁਸੀਂ ਗੱਲ
ਜਨਾਬ,
ਲੈ ਕੇ ਚੱਲੇ ਜਿਹਦਾ ਵਾਕਾ ਵਾ।
ਕਾਰਵਾਈ ਕੀ?
ਇੱਧਰ ਪਾਪਾ ਜੀ, ਪੁਲਿਸ ਆਈ ਹੈ, ਤੁਹਾਡੇ ਨਾਲ ਗੱਲਬਾਤ ਕੀਤੀ ਕੋਈ ਹਲੇ ਇਹਨਾਂ ਨੇ? ਗੱਲਬਾਤ ਕੀਤੀ ਕੋਈ ਤੁਹਾਡੇ ਨਾਲ ਆ ਕੇ?
ਨਹੀਂ, ਨਹੀਂ ਕੀਤੀ ਗੱਲ।
ਤੇ ਇਹ ਕਿਉਂ ਲੈ ਕੇ ਚੱਲੇ ਹੀ ਫੇਰ?
ਪੁੱਛਣ ਦੱਸਣ ਨਹੀਂ ਜਾਣਾ, ਅਸੀਂ ਨਹੀਂ ਭੇਜਣਾ ਮੱਲੇ ਵਾਲੇ, ਨਹੀਂ ਭੇਜਣਾ ਮੱਲੇ ਵਾਲੇ।
ਇੱਧਰ ਕਰ
ਭੱਜਾਂਗੇ ਤੁਸੀਂ।
ਇਹ ਬਿਲਕੁਲ ਸ਼ਿਵਨਗਰ ਦੀਆਂ ਤਸਵੀਰਾਂ, ਜਿੱਥੇ ਲੜਕੇ ਨੂੰ ਫੜਿਆ ਹੋਇਆ। ਦੱਸਿਆ ਜਾ ਰਿਹਾ ਘਰ ਦੇ ਵਿੱਚ ਬਲੱਡ ਲੈਣ ਗਿਆ ਸੀ ਇੱਕ ਵਿਅਕਤੀ ਦਾ ਤੇ ਲੇਡੀਜ਼ ਦੀ ਜਿਹੜੀ ਅਸ਼ਲੀਲ ਵੀਡੀਓ ਬਣਾ ਰਿਹਾ ਸੀ ਵਾਸ਼ਰੂਮ ਦੇ ਵਿੱਚ ਉੱਪਰੋਂ ਦੀ, ਤੇ ਆ ਦੇਖੋ ਪਰਿਵਾਰ ਨੇ ਫੜਿਆ ਹੋਇਆ ਰੰਗੇ ਹੱਥੀਂ।
ਪੰਜਾਬ ਪੁਲਿਸ ਨੇ ਜਿਹੜਾ ਆ ਪੰਜਾਬ ਦਾ ਮਾਹੌਲ ਜਿਹੜਾ ਆ ਪੂਰਾ ਖਰਾਬ ਕਰਕੇ।
ਹਾਂ ਵੀ ਬੋਲ, ਫੋਟੋ ਖਿੱਚੀ ਸੀ?
ਇੱਧਰ ਅੱਗੇ ਕਰ।
ਫੋਟੋ ਖਿੱਚੀ ਸੀ? ਆ ਹੁਣ ਅੱਗੇ ਗਲਤੀ ਨਹੀਂ ਹੋਈ, ਫੋਟੋ ਖਿੱਚੀ ਸੀ ਕਿ ਨਹੀਂ? ਅਬ ਸੁਣੋ ਜੀ, ਸਾਹਿਬ ਬੁਲਾਓ ਤੁਹਾਨੂੰ।
ਆ ਖੜੇ ਆ, ਨਾਲ ਖੜੇ ਤਾਂ ਕਹੋ ਇਹਨਾਂ ਨੂੰ।
ਸੁਣੋ ਜੀ, ਬਿਆਨ ਨੋਟ ਕਰੋ ਨੇ।
ਗੁਰਦੀਪ ਭਾਈ ਮੜ।
ਤੂੰ ਡਿਲੀਟ ਕੀਤੀ ਵੀਡੀਓ?
ਇਹਦਾ ਬੈਗ ਕਿੱਥੇ ਪਿਆ ਜੀ?
ਤੂੰ
ਸੁਣੋ ਜੀ ਬਾਬਾ ਜੀ, ਬਿਆਨ ਨੋਟ ਕਰੋ, ਗਲਤੀ ਹੋਈ ਹੈ।
ਕਿੱਦਾਂ ਗਲਤੀ ਮੰਨਦਾ ਪਿਆ ਫਿਰ ਤੂੰ? ਫਿਰ ਤੂੰ ਕਿੱਦਾਂ ਗਲਤੀ ਮੰਨਦਾ ਪਿਆ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਅੰਕਲ, ਇੱਕ ਮਿੰਟ।
ਨਹੀਂ, ਗਲਤੀ ਕੋ ਬੰਦਾ ਫਿਰ
ਵੀਡੀਓ ਨਹੀਂ ਬਣੀ, ਬਣਾਉਣਾ ਪਿਆ ਸੀ, ਕੋਸ਼ਿਸ਼ ਕੀਤੀ ਬਣਾਉਣ ਦੀ।
ਗਲਤੀ ਕਾਹਦੀ ਮੰਨਦਾ ਫਿਰ? ਫਿਰ ਗਲਤੀ ਕਾਹਦੀ ਮੰਨਦਾ ਪਿਆ ਤੂੰ?
ਇੱਕ ਮਿੰਟ, ਇੱਕ ਮਿੰਟ। ਜਦੋਂ ਅਸੀਂ ਆਏ ਆ, ਤੂੰ ਆਫ ਕੈਮਰੇ 'ਚ ਉਹ ਕਿਹਾ ਔਨ ਕੈਮਰੇ 'ਚ ਕਿ ਮੈਂ ਵੀਡੀਓ ਡਿਲੀਟ ਕੀਤੀ ਹੈ।
ਬੁਲਾਓ ਸਾਹਿਬ ਨੂੰ, ਕਿੱਥੇ ਆ?
ਤੂੰ ਬਣਾ ਰਿਹਾ ਸੀ ਉਦਾਂ?
ਫਿਰ ਗਲਤੀ ਕਾਹਦੀ ਹੈ ਫਿਰ?
ਭਾਈ ਮੁੱਕਰਦਾ ਪਿਆ ਸਾਹਿਬ, ਕੈਮਰੇ 'ਚ ਰਿਕਾਰਡ ਹੋਇਆ ਪਿਆ ਜੀ ਸਭ ਕੁਝ।
ਦਿਖਾਵੇ ਕਿਹਨੇ ਰਿਪੋਰਟ ਕੀਤੀ ਹੈ।
ਪਹਿਲੇ ਮੰਨਿਆ ਸੀ ਨਾ, ਲਾਈਵ ਚੱਲਦਾ ਪਿਆ, ਉਹ 'ਚ ਅਸੀਂ ਉਹ 'ਚ ਦਿਖਾ ਦਾਂਗੇ।
ਮੈਡਮ ਕਿੱਥੇ ਹੈ? ਬੁਲਾਈਓ ਮੈਡਮ ਨੂੰ,
ਮੰਨਦਾ ਨਾ ਗਲਤੀ, ਫਿਰ ਹੁਣ ਝੂਠ ਕਿਉਂ ਬੋਲਦਾ ਮੈਂ?
ਬੁਲਾਈਓ।
ਯਾਰ ਗੁੰਮਰਾਹ ਕਰ ਰਹੇ ਆ ਯਾਰ, ਅੱਧਾ ਪੌਣਾ ਘੰਟਾ ਹੋ ਗਿਆ
ਉਹ ਯਾਰ ਮੈਂ ਕਹਿੰਦਾ ਪਿਆ ਯਾਰ ਮੈਂ ਇੱਕ ਮਿੰਟ ਦੀਦੀ, ਇਹ ਤੁਹਾਡੇ ਕੋਲ ਮਾਫੀ ਕਾਹਦੀ
ਆ ਲਾ ਆ ਕੁੜੀ ਸਾਡੀ ਗਈ ਹੈ, ਆ ਕੁੜੀ ਸਾਡੀ ਗਈ, ਦੇਖੋ।
ਸੋ ਲੇਡੀਜ਼ ਨਾਲ ਵੀ ਜਿਹੜੀ ਗੱਲਬਾਤ ਕਰ ਲੈਂਦੇ ਆ।
ਮੰਗੀ ਸੀ? ਨਹੀਂ, ਮਾਫੀ ਕਾਹਦੀ ਮੰਗੀ ਸੀ ਤੁਹਾਡੇ ਕੋਲ ਇਹਨੇ?
ਮੈਮ,
ਕਿ ਮੇਰੇ ਤੇ ਵੀਡੀਓ ਬਣ ਗਈ,
ਕਾਰੀ ਕਾਦੀ ਮਾਫੀ ਮੰਗੀ?
ਇੱਕ ਮਿੰਟ
ਹਾਂਜੀ,
ਕਿ ਮੇਰੇ ਤੇ ਵੀਡੀਓ ਬਣਾ ਲਈ ਹੈ ਮੈਂ, ਮੈਨੂੰ ਮਾਫ
ਮੈਮ, ਕੀ ਸਾਰੀ,
ਇੱਕ
ਕਰ ਦਿਓ।
ਇੱਕ ਮਿੰਟ, ਇੱਕ ਮਿੰਟ, ਕੀ ਮੈਮ ਗੱਲਬਾਤ ਹੋਈ ਹੈ?
ਕਰੋ ਕਰੋ ਭਾਈ।
ਇੱਕ ਵਾਰੀ ਬਰੀਫ ਕਰ ਦਿਓ, ਕਿੱਦਾਂ ਤੁਹਾਨੂੰ ਪਤਾ ਲੱਗਾ ਵੀਡੀਓ ਬਣਾ ਰਹੇ, ਕੀ ਸਾਰੀ ਗੱਲਬਾਤ ਹੋਈ
ਮੈਂ ਬੰਦ ਕਰੀਓ ਲਾਈਵ ਆਏ
ਸਰ, ਇਹ ਵਾਸ਼ਰੂਮ ਗਿਆ ਸੀ,
ਜੀ?
ਓਏ ਬਾਰੀ ਭਾਈ
ਮੈਂ ਨਹਾ ਰਹੀ ਸੀ, ਇਹ ਇੱਕਦਮ ਮੈਂ ਕੱਪੜੇ ਆਪਣੇ ਡਾਲ ਰਹੀ ਸੀ ਤੇ ਇੱਕਦਮ ਮੇਰੀ ਨਜ਼ਰ ਉੱਪਰ ਗਈ ਤੇ ਇਹ ਵੀਡੀਓ ਬਣਾ ਰਿਹਾ ਸੀ ਕੈਮਰੇ 'ਚ। ਔਰ ਜਿੱਦਾਂ ਮੈਂ ਰੌਲਾ ਪਾਇਆ, ਇਹ ਨਿਕਲਿਆ ਨਹੀਂ, ਨਾਲੇ ਇਹਨੇ ਵੀਡੀਓ ਡਿਲੀਟ ਕਰ ਦਿੱਤੀ। ਜਿੱਦਾਂ ਇਹਨਾਂ ਨੂੰ ਫੜਿਆ, ਉੱਦਾਂ ਇਹ ਬਾਹਰ ਨਾ ਨਿਕਲੇ। ਔਰ ਜਿੱਦਾਂ ਇਹ ਬਾਹਰ ਨਿਕਲਿਆ, ਸਭ ਤੋਂ ਮਾਫੀ ਮੰਗੀ ਕਿ ਮੇਰੇ ਤੇ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਮੈਨੂੰ ਜਾਣ ਦਿਓ।
ਮੋਬਾਈਲ ਆਂਦੇ ਉਹਨਾਂ ਦੇ। ਅੱਗੇ ਆਣਾ, ਡਰਦਾ ਕਿ ਮੈਂ ਅੱਗੇ ਆ?
ਉੱਦਾਂ ਅਸੀਂ ਇਹਨੂੰ ਜਾਣ ਨਹੀਂ ਜੇ ਅਸੀਂ ਡਰ ਕੇ ਇਹਨੂੰ ਜਾਣ ਦਿੰਦੇ ਤਾਂ ਸਾਡੀ ਬਦਨਾਮੀ ਸੀ।
ਹੋਰ ਅੱਗੇ ਆ, ਹੋਰ ਅੱਗੇ ਕਰ, ਮੋਬਾਈਲ ਹੱਥ ਅੱਗੇ ਕਰ, ਹੱਥ ਕਰ।
ਮੈਮ, ਇਹਦੇ ਫੋਨ ਦੇ ਵਿੱਚੋਂ ਹੋਰ ਵੀ ਵੀਡੀਓਜ਼ ਨਿਕਲੀਆਂ, ਦੇਖੀਆਂ?
ਹਾਂ, ਬਹੁਤ ਵੀਡੀਓਜ਼ ਐ ਇਹਦੇ ਫੋਨ 'ਚ, ਬਹੁਤ ਗੰਦੀ ਗੰਦੀ ਵੀਡੀਓਜ਼ ਹੈ।
ਤੁਸੀਂ ਦੇਖੀ ਸੀ ਮੈਡਮ ਸਾਰੀ ਵੀਡੀਓ?
ਹਾਂਜੀ, ਚੈੱਕ ਕੀਤਾ।
ਮੈਮ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਕਿ ਅੱਜ ਕੱਲ ਲਗਾਤਾਰ ਪੰਜਾਬ ਦੇ ਵਿੱਚ ਸਾਰੀਆਂ ਚੀਜ਼ਾਂ ਨਜ਼ਰ ਆ ਰਹੀਆਂ, ਇੱਕ ਤਰ੍ਹਾਂ ਇਸ ਮੁੱਦੇ ਦੇ ਉੱਤੇ ਗੱਲ ਕਰਨ ਨੂੰ ਲੋਕੀ ਵੀ ਜਿਹੜੇ ਆ ਸ਼ਰਮਾਂਦੇ ਆ, ਕੁੜੀਆਂ ਵੀ ਗੱਲ ਕਰਨ ਸ਼ਰਮਾਂਦੀ, ਪਰ ਅੱਜ ਦੇ ਟਾਈਮ ਦੇ ਵਿੱਚ ਚੰਗੀਆਂ ਚੀਜ਼ਾਂ ਨੂੰ ਸਾਈਡ ਤੇ ਕਰਕੇ ਪੋਰਨ ਸਾਈਡ ਨੂੰ ਹਰ ਕੋਈ ਦੇਖਦਾ।
ਸ਼ਰਮਾਂਦੇ ਆ
ਕੀ ਲੱਗਦਾ ਕਿ ਮੈਮ ਇਹ ਸਾਈਡਾਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ, ਕਿਉਂਕਿ ਚੱਲਣ ਦੇ ਨਾਲ ਫਰਕ ਪੈ ਰਿਹਾ ਕਿ ਜੇ ਨਾ ਚੱਲੀ ਫਿਰ ਜ਼ਿਆਦਾ ਫਰਕ ਪਏਗਾ?
ਸਰ, ਫਾਇਦਾ ਹੈ ਪਰ ਨੁਕਸਾਨ ਵੀ ਹੈ। ਹੁਣ ਚੱਲ ਇਹਦਾ ਵੀਡੀਓ ਕੱਲ ਨੂੰ ਸਾਡੇ ਨਾਲ ਕੋਈ ਗਲਤ ਕੰਮ ਕਰ ਜਾਂਦਾ, ਫਿਰ ਕੌਣ ਜ਼ਿੰਮੇਵਾਰ ਸੀ?
ਆ ਜੀ।
ਇਹ ਚੀਜ਼ ਬੰਦ ਹੋਣੀ ਚਾਹੀਦੀ, ਨਾਲੇ ਇਹਨੂੰ ਸਜ਼ਾ ਹੋਣੀ ਚਾਹੀਦੀ। ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ।
ਹਾਂਜੀ,
ਇਹ ਚੀਜ਼ਾਂ ਬੰਦ ਹੋਣੀਆਂ ਲੇਡੀਜ਼ ਹੈਗੀ, ਇੰਨੀ ਚੀਜ਼ ਹੈਗੀ ਹੈ, ਨਹੀਂ ਕਰਨੀ ਚਾਹੀਦੀ ਏਦਾਂ। ਧੀ ਭੈਣ ਨਾਲ ਨਹੀਂ ਕਰਨਾ ਚਾਹੀਦਾ।
ਉਹ ਬਿਲਕੁਲ ਦੇਖੋ ਭਾਰੀ ਵਿਵਾਦ ਹੋ ਰਿਹਾ ਉਸ ਜਗ੍ਹਾ ਦੇ ਉੱਤੇ। ਉੱਪਰ ਕਰ। ਬਿਲਕੁਲ ਦੇਖੋ ਪੰਜਾਬ ਪੁਲਿਸ ਸਾਹਮਣੇ ਜਿਹੜਾ ਉਹਨੂੰ ਕੁੱਟਿਆ ਵੀ ਜਾ ਰਿਹਾ ਕਿਉਂਕਿ ਉਹ ਗਲਤੀ ਮੰਨਦਾ ਹੈ ਕਿ ਨਹੀਂ। ਭਾਜੀ ਪੁਲਿਸ
ਤੈਨੂੰ ਬਾਅਦ ਦੇਖ ਲਾਂਗਾ।
ਕਰ, ਉੱਪਰ ਕਰ, ਉੱਪਰ ਕਰ। ਉਹ ਬਿਲਕੁਲ ਦੇਖੋ ਜੀ।
ਧਮਕੀਆਂ ਦੇਣ ਡਿਆ ਸਾਹਿਬ।